ਮੈਂ ਕਦੇ ਸੋਚਿਆ ਨਹੀਂ ਮੇਰੇ ਨਾਲ ਕੁਛ ਹੋਊਗਾ। ਇੰਨਾ ਇਨਸਾਨ ਚੰਗਾ, ਇੰਨਾ ਜ਼ਿਆਦਾ ਚੰਗਾ ਹੈ ਨਾ ਮੇਰਾ ਆਦਮੀ। ਮੇਰੀਆਂ ਬੱਬਾਂ ਨਿਕਲਦੀਆਂ ਵੀਰ ਜੀ ਬਾਹਰ ਜਦੋਂ ਮੈਨੂੰ ਰੋਲ ਕੇ ਚਲੇ ਗਿਆ ਵੀਰ ਜੀ। ਹੱਥ ਖਾਲੀ ਕਰਕੇ ਚਲ ਗਿਆ ਵੀਰੇ, ਖਾਲੀ ਕਰਕੇ ਚਲ ਗਿਆ। ਵੀਰਾ ਨਾ ਆਸਰਾ ਵੀਰ ਜੀ ਮੈਨੂੰ ਤੇ ਇੰਨਾ ਸੋਹਣਾ ਰਾਜਾ ਬਣਾ ਕੇ ਘਰ ਦਾ ਰੱਖਿਆ ਸੀ।
ਇਹ ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਥਰਡ ਕਲਾਸ 'ਚ ਪੜ੍ਹ।
ਥਰਡ ਕਲਾਸ ਪੜ੍ਹਦੇ।
ਹਾਂਜੀ।
ਵੀਰ ਜੀ ਬੱਬਾਂ ਨਿਕਲਦੀਆਂ, ਮੇਰਾ ਬੈਗ ਲੈ ਗਿਆ, ਬੱਬਾਂ ਨਿਕਲਦੀਆਂ ਵੀਰ ਜੀ। ਮੈਂ ਵੀਰ ਜੀ ਮੈਨੂੰ ਚਾਈ ਚਾਈ ਲੈ ਕੇ ਗਏ ਆਂਦੇ ਆਪਾਂ ਲੈ ਕੇ ਆਉਣਾ ਵੀ ਜਾ।
ਅਬ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਡੈਥ ਹੋ ਗਈ। ਅੱਜ ਸੁਪਨੇ ਮੇਰੇ ਆਦਮੀ ਨੇ ਜੋ ਲਏ ਸੀ ਨਾ, ਉਹ ਸਾਰੇ ਤਹਿਸ ਨਹਿਸ ਆਂਦੇ ਹੋ ਗਏ। ਕੋ ਕੋਈ ਸ਼ਬਦ ਨਹੀਂ ਹੈਗੇ ਕਿ ਮੈਂ ਤੁਹਾਡੇ ਕੋਲ ਕਿਹੜੀ ਗੁਹਾਰ ਲਾਵਾਂ। ਰੋਣਾ ਨਹੀਂ ਹੈ, ਰੋਣਾ ਨਹੀਂ ਹੈ, ਰੋਣਾ ਨਹੀਂ ਹੈ। ਬੜੇ ਪਰਿਵਾਰਾਂ ਦਾ ਮੈਨੂੰ ਹੁਣ ਮੈਂ ਇਹਨਾਂ ਨੂੰ ਦਿਲਾਸਾ ਕੀ ਦੇਵਾਂ, ਇਹਨਾਂ ਨੂੰ ਕੀ ਦਿਲਾਸਾ ਦੇਵਾਂ? ਕੀ ਪਾਪਾ ਕੀ ਕਹਿੰਦੇ ਹੁੰਦੇ ਸੀ, ਸੁਪਨਾ ਕੀ ਕਹਿੰਦੇ ਹੁੰਦੇ ਸੀ?
ਪਾਪਾ ਕਹਿੰਦੇ ਹੁੰਦੇ ਸੀ ਵੀ ਇਹ ਨਾ ਮੈਂ ਤੂੰ ਪੜ੍ਹ ਲਿਖ ਕੇ ਤੈਨੂੰ ਮੈਂ ਇਹ ਨਾ ਮੈਂ ਤੈਨੂੰ ਪੁਲਿਸ ਬਣਾਊਂਗਾ, ਮੈਂ ਤੈਨੂੰ ਵੱਡੇ ਸਕੂਲੇ ਪਾਊਂਗਾ।
ਐਸੀ ਆਮਦਨ ਨਹੀਂ ਹੈਗੀ ਕਿ ਜਿਹੜਾ ਆਪਣਾ ਘਰ ਸਹੀ ਤਰੀਕੇ ਨਾਲ ਚਲਾ ਸਕਣ। ਮੈਨੂੰ ਤੁਹਾਨੂੰ ਕਹਿਣ ਦੀ ਇਹ ਲੋੜ ਨਹੀਂ ਹੈ ਕਿ ਇਸ ਪਰਿਵਾਰ ਦੀ ਮਦਦ ਕਰੋ, ਤੁਸੀਂ ਸਾਰਾ ਕੁਝ ਕਰਨ ਦੇ ਤੁੱਲ ਹੈਗੇ ਜੇ। ਆ ਕੁੜੀਆ, ਘਰ ਕਿਹੜਾ ਵਾ? ਇਧਰ ਆਓ, ਇਧਰ ਤੇ ਆਓ, ਮੇਰੇ ਕੋਲ ਤੇ ਆਓ। ਕੀ ਨਾਮ ਤੁਹਾਡਾ ਹੈ?
ਮੇਰਾ ਮਨਜੋਤ।
ਮਨਜੋਤ ਕੌਰ।
ਹਾਂਜੀ।
ਹਾਂ, ਤੇ ਕਿਹੜੀ ਕਲਾਸ ਪੜ੍ਹਦੇ ਹੋ?
ਥਰਡ।
ਅੱਛਾ, ਤੇ ਪਾਪਾ ਨੂੰ ਕੀ ਗੱਲ ਹੋ ਗਈ?
ਪਾਪਾ ਨੂੰ ਅਟੈਕ ਹੋ ਗਿਆ ਸੀ।
ਅਟੈਕ ਹੋ ਗਿਆ ਸੀ?
ਹਾਂਜੀ।
ਹੈਂ। ਵਾਹਿਗੁਰੂ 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 ਵਾਹਿਗੁਰੂ। ਬੜੇ ਰੋਣੀ ਕਿਉਂ ਆ?
ਵੀਰ ਜੀ ਕਦੀ ਸੋਚਿਆ ਨਹੀਂ ਮੈਂ, ਕਦੀ ਨਹੀਂ ਸੋਚਿਆ ਮੇਰੇ ਨਾਲ ਏਦਾਂ ਹੋਣੀ ਵੀਰੇ। ਮੇਰਾ ਆਦਮੀ ਬਹੁਤ ਚੰਗੇ ਸੀ, ਇੰਨੇ ਕੁ ਚੰਗੇ ਕਿ ਉਹਦੀ ਫਿੱਟੇ ਮੂੰਹ ਦੀ ਗਾਲ ਨਹੀਂ ਮੇਰੇ ਆਦਮੀ ਨੇ ਕੱਢੀ। ਬਹੁਤ ਵਧੀਆ ਸੀ ਮੇਰੇ ਆਦਮੀ। ਪਰ ਵੀਰ ਜੀ ਮੇਰਾ ਕੋਈ ਹੁਣ ਆਸਰਾ ਨਹੀਂ ਹੈਗਾ। ਮੈਨੂੰ ਇਹੋ ਹੀ ਹੈ ਕਿ ਮੇਰੇ ਬੱਚੇ ਵਿਚਾਰੇ ਨਿੱਕੇ ਨਿੱਕੇ, ਇਹਨਾਂ ਦੇ ਸੁਪਨੇ ਬੜੇ ਸੀ ਵੀਰੇ। ਵੀਰ ਜੀ ਬਹੁਤ ਸੁਪਨੇ ਸੀ ਇਹਨਾਂ ਦੇ।
ਆ ਆ ਗੁੱਡੀ ਤੇ ਇੱਕ ਕਾਕਾ
ਹਾਂਜੀ ਹਾਂਜੀ, ਫਤਿਹ ਸਿੰਘ ਮੇਰਾ ਬੇਟਾ, ਉਹ ਸਕੂਲ ਗਿਆ, ਦਸਵੀਂ ਦੇ ਪੇਪਰ ਹੋਣੇ ਉਹਦੇ।
ਫਤਿਹ ਸਿੰਘ। ਇਹ ਇਹਦਾ ਕੀ ਨਾਮ ਹੈ?
ਇਹਦਾ ਨਾਮ ਮਨਜੋਤ ਕੌਰ।
ਮਨਜੋਤ। ਤੇ ਕਦੋਂ ਡੈਥ ਕਦੋਂ ਹੋਈ?
ਤੀਹ ਤਰੀਕ ਦੀ ਰਾਤ ਨੂੰ।
ਤੀਹ ਤਰੀਕ ਆ, ਇਹ ਐਸ ਤੀਹ ਤਰੀਕ ਨੂੰ, ਇਹ ਆ ਤੀਹ ਜਨਵਰੀ, ਇਹ ਤੀਹ ਦਸੰਬਰ ਨੂੰ, ਤੀਹ- ਮੈਂ ਕਿ ਨਵੇਂ ਸਾਲ ਤੋਂ ਦੋ ਦਿਨ ਪਹਿਲਾਂ।
ਹਾਂਜੀ ਹਾਂਜੀ। ਆ ਹੁਣ ਬਾਰ੍ਹਵੇਂ ਹਾਂਜੀ ਹਾਂਜੀ। ਵੀਰ ਜੀ ਮਸਾਂ ਹੀ ਕੰਮ ਬਣਿਆ ਸੀ ਉਹਨਾਂ ਦਾ ਬਾਹਰ ਦਾ, ਮਸਾਂ ਹੀ ਬਣਿਆ ਸੀ। ਕਦੀ ਵਿਚਾਰੇ ਕੰਪਨੀ ਜਾਂਦੇ ਆ ਜਾਂਦੇ ਹੁੰਦੇ ਸੀ, ਚਲ ਜਾਂਦੇ ਆ ਜਾਂਦੇ ਸੀ।
ਕਿਹੜੇ ਕਿ- ਕਿਹੜੇ ਦੇਸ਼ ਜਾਣਾ ਹੈ?
ਤੇ ਹਾਂਜੀ, ਹੁਣ ਅਬੂ ਧਾਬੀ ਜਾਣਾ ਸੀ ਉਹਨਾਂ ਨੇ।
ਅਬੂ ਧਾਬੀ ਜਾਣਾ ਹੈ।
ਹਾਂਜੀ, ਇਕੱਤੀ ਤਰੀਕ ਨੂੰ ticket ਲੈਣ ਜਾਣਾ। Visa ਮੇਰੇ ਕੋਲ ਪਿਆ ਵੀਰ ਜੀ।
ਮੇਰੇ ਨਾਲ ਬੜਾ ਵੱਡਾ ਧੱਕਾ ਹੋ ਗਿਆ ਵੀਰੇ। ਮੇਰੇ ਤੇ ਬੱਚਿਆਂ ਦੇ ਸੁਪਨੇ ਬੜੇ ਬੜੇ ਵੱਡੇ ਸੀ। ਬੇਟੀ ਨੂੰ ਕਹਿੰਦਾ ਹੁੰਦਾ ਸੀ ਤੈਨੂੰ ਮੈਂ ਕਬੱਡੀ 'ਚ ਲੈ ਕੇ ਜਾਊਂਗਾ, ਤੈਨੂੰ ਪੁਲਿਸ ਬਣਾਊਂਗਾ, ਪੁਲਿਸ ਬਣੂਗੀ ਤੂੰ। ਮੇਰੇ ਹਾਂਜੀ, ਏਦਾਂ ਆਂਦੇ ਹੁੰਦੇ ਸੀ, ਪਰ ਇਹਦੇ ਸੁਪਨੇ ਬੱਚੀ ਦੇ ਵਿੱਚ ਹੀ ਰਹਿ ਗਏ।
ਅੱਛਾ, ਆਪਣੀ ਬੇ- ਬੇ- ਬੇਟੀ ਨੂੰ ਆਂਦੇ।
ਵੀਰ ਜੀ, ਕਿਸੇ ਨੂੰ ਪਿੰਡ 'ਚ ਭਾਈ ਪੁੱਛ ਕੇ ਵੇਖ ਲਓ, ਇੰਨਾ ਇਨਸਾਨ ਚੰਗਾ, ਇੰਨਾ ਜ਼ਿਆਦਾ ਚੰਗਾ ਹੈ ਨਾ ਮੇਰਾ ਆਦਮੀ। ਮੇਰੀਆਂ ਬੱਬਾਂ ਨਿਕਲਦੀਆਂ ਵੀਰ ਜੀ ਬਾਹਰ, ਜਦੋਂ ਮੈਂ ਨਿਕਲਦੀ ਮੇਰਾ ਆਦਮੀ ਮੈਨੂੰ ਖੜਦਾ ਹੀ ਨਾ। ਜਦੋਂ ਮੈਨੂੰ ਵੀਰ ਜੀ ਕਹਿੰਦਾ ਹੁੰਦਾ ਸੀ ਇਹੋ ਜਾਣਾ, ਇੱਦਾਂ ਰਹਿਣਾ। ਵੀਰ ਜੀ, ਮੈਨੂੰ ਬੜਾ ਸਰਦਾਰ ਬਣਾ ਕੇ ਰੱਖਿਆ ਸੀ ਮੇਰੇ ਆਦਮੀ ਨੇ, ਪਰ ਮੈਂ ਅੱਜ ਰੋਲ ਗਈ, ਮੈਨੂੰ ਰੋਲ ਕੇ ਚਲੇ ਗਿਆ ਵੀਰ ਜੀ। ਵੀਰ ਜੀ, ਮੇਰੀ ਹੁਣ ਬੱਚੀ ਦਾ ਮੈਂ ਉਹ ਕਹਿੰਦੀ ਵੀਰ ਜੀ ਕਿ ਮੇਰੀ ਚਲੋ ਮੇਰੀ ਮਦਦ ਕੀਤੀ ਜਾਵੇ ਤੇ ਮੇਰੀ ਬੱਚੀ ਦੀ ਮੇਰੇ ਤੇ ਸੁਪਨੇ ਪੂਰੇ ਹੋ ਜਾਣ।
ਵਾਹਿਗੁਰੂ।
ਵੀਰ ਜੀ, ਮੇਰੇ ਵੀਰ ਜੀ ਨਾ, ਮੇਰੇ ਵੀਰ ਜੀ ਗ੍ਰੰਥੀ, ਉਹਨਾਂ ਨੂੰ ਵੀ ਚਾਰ ਸਾਲ ਹੋ ਗਏ। ਮੰਮੀ ਡੈਡੀ ਮੇਰੇ ਹੈ ਨਹੀਂ ਗੇ। ਮੇਰੀ ਮੰਮੀ ਵੀ ਹੈਗੀ, ਡੈਡੀ ਵੀ ਨਹੀਂ ਹੈਗੇ। ਮੈਨੂੰ ਕਹਿੰਦੇ ਹੁੰਦੇ ਸੀ ਕਿ ਤੇਰੀ ਮੰਮੀ ਡੈਡੀ ਵੀ ਨਹੀਂ ਹੈਗੇ, ਤੇ ਚਲੋ ਉਹਨਾਂ ਮੈਨੂੰ ਕਦੀ ਝਿੜਕ ਨਹੀਂ ਮਾਰੀ ਦੀ। ਭਾਈ ਵੀਰ ਜੀ, ਜਿਹਨੂੰ ਮਰਜ਼ੀ ਮੈਨੂੰ ਪੁੱਛ ਲਓ ਭਾਵੇਂ, ਇੰਨੇ ਕੁ ਚੰਗੇ ਸੀ ਮੈਨੂੰ ਕਦੀ ਜਿੱਦਾਂ ਮੈਂ ਮਰਜ਼ੀ ਵਰਤਦੀ ਹਾਂ, ਖਰਚਦੀ ਹਾਂ ਉਹਦੀ ਕਮਾਈ। ਚਲੋ ਅੱਜ ਵੀਰ ਜੀ ਮੈਨੂੰ ਕਮਾਈ ਦਾ ਬਸ ਮੇਰੇ ਹੱਥ ਖਾਲੀ ਕਰਕੇ ਚਲ ਗਿਆ ਵੀਰੇ, ਖਾਲੀ ਕਰਕੇ ਚਲ ਗਿਆ ਵੀਰ ਜੀ।
ਆ ਆ ਵੇ ਭੈਣ, ਆ ਬੈਠੇ ਆ ਜਿਹੜੇ ਸਾਹਮਣੇ ਵੇਖਣ ਦੇ ਨਾ ਤੈਨੂੰ,
ਦੀਦੀ ਬੜੇ ਚੰਗੇ ਭਾਬੀ ਜੀ।
ਆ ਆ ਜਿਹੜੇ ਸਾਹਮਣੇ ਸਾਹਮਣੇ ਵੇਖਣ ਦੇ ਆ ਨਾ, ਜਿਹੜੇ ਆ ਸਾਹਮਣੇ ਤੈਨੂੰ ਵੇਖਣ ਦੇ ਆ। ਨਾ ਮੇਰੀ ਭੈਣ, ਨਾ ਮੇਰੀ ਭੈਣ।
ਵੀਰ ਜੀ, ਮੈਂ ਕਦੇ ਸੋਚਿਆ ਨਹੀਂ ਮੇਰੇ ਨਾਲ ਕੁਛ ਹੋਊਗਾ ਵੀਰੇ। ਮੈਂ ਪਤਾ ਨਹੀਂ ਕਿਹੜੇ ਕਰਮਾਂ ਦੀ ਮਾੜੀ ਆ ਗਈ ਵੀਰੇ। ਚਾਰ ਸਾਲ ਹੋ ਗਏ, ਭਰਾ ਵੀ ਪੂਰਾ ਹੋ ਗਿਆ।
ਹੂੰ।
ਵੀਰ ਜੀ, ਹੁਣ ਤੇ ਮੈਨੂੰ ਤੁਹਾਡੇ ਵਰਗੇ ਵੀਰਾਂ ਦਾ ਆਸਰਾ ਵਾ, ਤੁਹਾਡੇ ਵਰਗੇ ਵੀਰਾਂ ਦਾ ਆਸਰਾ ਵੀਰ ਜੀ,
ਮੇਰਾ ਪੁੱਤ ਵਾਹਿਗੁਰੂ।
ਤੁਹਾਡੇ ਵਰਗੇ ਵੀਰਾਂ ਦਾ ਆਸਰਾ ਵੀਰ ਜੀ ਮੈਨੂੰ। ਭਾਬੀ ਜੀ, ਚੁੱਪ ਕਰੋ, ਚੁੱਪ ਕਰੋ ਭਾਬੀ ਜੀ, ਚੁੱਪ ਕਰ ਜੋ।
ਨਾ ਨਾ ਰੋ ਮੇਰੀ ਭੈਣ।
ਮੈਂ ਤੇ ਬੜਾ ਵੀਰ ਜੀ ਘਰ ਮੈਂ ਫਿਰ ਬੱਚਿਆਂ 'ਚ ਤੁਰੀ ਫਿਰੂੰਗੀ, ਪਰ ਵੀਰ ਜੀ ਜਦੋਂ ਮੈਂ ਆਪਣੇ ਮਤਲਬ ਵੱਡੇ ਭਾਜੀ ਨਾਲ ਬਾਹਰ ਜਾਂਦੀ ਜਾਂ ਮੈਂ ਮੈਨੂੰ ਕੰਮ ਪੈਂਦਾ, ਮੈਂ ਜਾਂਦੀ, ਮੇਰੀਆਂ ਭੁੱਬਾਂ ਨਿਕਲਦੀਆਂ ਜਿੱਧਰੋਂ ਦੀ ਮੈਨੂੰ ਖੜਿਆ ਜਿੱਧਰੋਂ। ਮੈਂ ਦੱਸਦੀ ਉਹਨਾਂ ਨੂੰ ਵੀਰ ਜੀ, ਮੈਂ ਭਾਜੀ ਮੈਨੂੰ ਇੱਥੇ ਆ ਗੱਲ ਮੇਰੇ ਆਦਮੀ ਨੇ ਕਹੀ, ਮੈਨੂੰ ਇੱਥੇ ਆ ਗੱਲ ਕਹੀ।
ਯਾਦਾਂ ਆਉਂਦੀਆਂ।
ਜਾਂਦਾ ਵੀਰ ਜੀ ਇੱਕ ਤੇ ਦੋ ਮੈਨੂੰ ਤੇ ਇੰਨਾ ਰਾਜਾ ਬਣਾ ਕੇ ਘਰ ਦਾ ਰੱਖਿਆ ਸੀ, ਰਾਜਾ ਬਣਾ ਕੇ ਰੱਖਿਆ ਸੀ ਮੈਨੂੰ ਉਹਨੇ।
ਤੁਸੀਂ ਕਿਉਂ ਰੋਂਦੇ ਹੋ? ਹੈਂ, ਤੁਸੀਂ ਕਿਉਂ ਰੋਂਦੇ ਹੋ? ਹੈਂ, ਉਹ ਸੰਗਤ ਹੈਗੀ ਹੈ ਨਾ ਸਾਹਮਣੇ, ਸੰਗਤ ਹੈਗੀ ਹੈ ਨਾ, ਹਨਾ?
ਵੀਰ ਜੀ ਮੈਂ ਥੋੜੇ ਹੋ ਜਾਂਦੀ, ਰੱਬਾ ਮੈਂ ਬੂਟ ਡੀਕਦੇ ਤੇ ਬੈਗ ਡੀਕਦੀ ਹੁੰਦੀ ਆ।
ਹੈਂ, ਬਹਿ ਬਹਿ
ਵੀਰ ਜੀ ਪੰਜ ਵਜੇ ਮੈਨੂੰ ਫੋਨ ਆਉਂਦਾ ਸੀ ਉਹਨਾਂ ਦਾ ਸਵੇਰੇ ਸੱਤ, ਸਪੀਕਰ 'ਚ ਮੈਂ ਸੁਖਮਨੀ ਸਾਹਿਬ ਲਾਉਂਦੀ ਆ ਵੀਰੇ।
ਆ ਇੱਧਰ ਕਰ, ਇੱਧਰ ਕਰ।
ਪੰਜ ਵਜੇ ਮੈਂ ਸੁਖਮਨੀ ਸਾਹਿਬ ਲਾਉਂਦੀ ਹਾਂ, ਮੇਰੇ ਸਾਰੇ ਆਂਢ ਗੁਆਂਢ ਨੂੰ ਪਤਾ ਵੀਰੇ। ਤੇ ਮੈਂ ਪਾਠ ਲਾਉਣਾ, ਵਿੱਚੇ ਫੋਨ ਆ ਜਾਣਾ ਉਹਨਾਂ ਦਾ, ਤੇ ਸਾਰਿਆਂ ਕਹਿਣਾ ਉਹਦਾ ਫੋਨ ਆ ਗਿਆ ਵਾ। ਕੰਪਨੀ 'ਚ ਜਾਂਦੇ ਸੀ, ਕੰਪਨੀ 'ਚ ਜਾਂਦੇ ਸੀ ਤੇ
ਇੱਥੇ ਇੱਥੇ ਕਰਦੇ ਕੀ ਸੀ ਪਹਿਲੋਂ ਭਾਜੀ? ਇੱਥੇ ਇੱਥੇ ਪੰਜਾਬ 'ਚ ਹੀ?
ਹਾਂਜੀ ਹਾਂਜੀ, ਜਿੱਦਾਂ ਰਾਜਸਥਾਨ ਚਲ ਜਾਂਦੇ ਵੀ ਆਪਣੇ ਇਹ ਦੂਰ ਦੂਰ ਬੰਬੇ ਚਲ ਗਏ ਇੱਦਾਂ। ਤੇ ਵੀਰ ਜੀ ਕਿਸੇ ਵੇਲੇ ਨਾ ਵਿਚਾਰਿਆਂ ਦੀ ਗੱਲ ਨਾ ਬਣਨੀ ਤੇ ਪੰਦਰਾਂ ਪੰਦਰਾਂ ਦਿਨ ਬਹਿ ਕੇ ਆ ਜਾਣਾ। ਹੁਣ ਵੀਰ ਜੀ ਚਲੋ ਜੇ ਗੱਲ ਬਣੀ, ਆਂਦੇ ਸੀ ਮੈਂ ਪੰਜਾਂ ਸਾਲਾਂ ਬਾਅਦ ਆਉਣਾ ਵਾ ਤੇ ਕੋਈ ਗੱਲ ਨਹੀਂ, ਮੈਂ ਤੂੰ ਆਪਣੇ ਬੱਚੇ ਪੜ੍ਹਾਈ, ਗੁੜੀਆਂ ਨੂੰ ਆਂਦੇ ਬਾਬੇ ਵਾਲੇ ਸਕੂਲੇ ਪਾ ਦੀ। ਮੈਂ ਇੱਥੇ ਮੇਰੇ ਨਾਲ ਮੈਂ ਇੱਥੇ ਗਏ ਜਿੱਦਣ ਵੀ ਜਾਣਾ, ਮੈਨੂੰ ਇੱਦਾਂ ਕਹਿ ਕੇ ਗਏ, ਆਂਦੇ ਇੱਥੇ।
ਹਾਂ, ਅੱਛਾ, Visa ਹੈਗਾ? ਲਿਆਓ ਹਾਂ Visa ਲਿਆਓ।
ਹਾਂਜੀ ਵੀਰ ਵੀਰ ਜੀ ਵੀ ਹੈਗਾ।
ਵੇਖਿਆ ਦੁੱਖ, ਦੁੱਖ ਵੇਖਿਆ ਜੀ? ਵੀਰਾ ਰੋਂਦਾ ਪਾਪਾ ਨੂੰ? ਹੈਂ ਜੀ, ਹੂੰ, ਬਿਲਕੁਲ ਲਾਗੇ ਲਿਆਓ ਕੈਮਰਾ। ਹੈਂ ਪੁੱਤ, ਰੋਣਾ ਥੋੜੀ ਹੈ, ਰੋਣਾ ਥੋੜੀ। ਨਿੱਕੀ ਜਿਹੀ ਬੱਚੀ। ਕੀ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਥਰਡ ਕਲਾਸ 'ਚ ਪੜ੍ਹ ਹਾਂਜੀ।
ਥਰਡ ਕਲਾਸ ਪੜ੍ਹਦੇ? ਵਾਹਿਗੁਰੂ ਵਾਹਿਗੁਰੂ।
ਮੈਂ ਵੀਰ ਜੀ ਬੈਗ ਤਿਆਰ ਕਰਕੇ ਰੱਖਿਆ ਸੀ ਰਾਜੇ ਦਾ। ਵੀਰ ਜੀ ਮੈਂ ਕੱਪੜੇ ਵੀ ਮੋੜ ਆਈ ਹੁਣ, ਮੈਂ ਮੇਰੇ ਆਦਮੀ ਨੇ ਨਹੀਂ ਬਾਹਰ ਜਾਣਾ। ਵੀਰ ਜੀ ਬੱਬਾ ਨਿਕਲਦੀਆਂ, ਮੇਰੇ ਬੈਗ ਲੈ ਗਏ, ਬੱਬਾ ਨਿਕਲਦੀਆਂ ਵੀਰ ਜੀ। ਵੀਰ ਜੀ ਆ ਲਿਆਏ ਆਪ ਬੈਗ, ਆਪ ਬੈਗ ਲੈ ਕੇ ਆਏ ਵੇਖੋ।
ਆ ਆ ਵੀਰ ਦੇ ਕੱਪੜੇ?
ਹਾਂਜੀ, ਚੱਪਲਾਂ ਲੈ ਕੇ ਆਏ, ਸੋਹਣੀਆਂ ਬੜੀਆਂ ਆ ਪਾ ਕੇ ਜਾਣੀਆਂ, ਆ ਪਾ ਕੇ ਜਾਣੀਆਂ ਆਂਦੇ ਸੀ, ਇਹ ਪਾ ਕੇ ਜਾਣੀਆਂ ਵੀਰ ਜੀ।
ਵਾਹਿਗੁਰੂ।
ਮੈਂ ਵੀਰ ਜੀ ਮੈਨੂੰ ਚਾਈ ਚਾਈ ਲੈ ਕੇ ਗਏ, ਆਂਦੇ ਆਪਾਂ ਲੈ ਕੇ ਆਉਣਾ ਵੀ ਜਾ।
ਆ Visa?
ਹਾਂਜੀ ਵੀ ਜਾ, ticket ਵੀਰ ਜੀ ਆਈ ਸੀ ਤੇ ਕੈਂਸਲ ਕਰਾਤੀ ਆ।
ਅੱਛਾ, ticket ਕੈਂਸਲ ਕਰਾਤੀ। ਕਿੰਨੀ ਕਿੰਨੀ ਤਰੀਕ ਦੀ ticket ਸੀ?
ਇਹ ticket ਇਹਨਾਂ ਦੀ ਮਤਲਬ ਪਤਾ ਨਹੀਂ ਦੋ ਦੀ ਕਹਿੰਦੇ ਸੀ ਤੇ ਤੀਹ ਤਰੀਕ ਨੂੰ ਮੈਨੂੰ ਕਹਿੰਦੇ ਸਾਮੀ ਕਿ ਮੇਰੀ ticket ਜਿਹੜੀ ਨਾ ਆ ਗਈ ਹੈ ਦਫ਼ਤਰੋਂ, ਮੈਨੂੰ ਫੋਨ ਆਇਆ ਵਾ।
ਹਾਂਜੀ
ਹੁਣ ਇਹ ਤੋਂ ਦਫ਼ਤਰੋਂ ਚਲੋ ਪਤਾ ਲੱਗੂ ਕਿ ਜਾਂ ਦੋ ਦੀ ਸੀ ਜਾਂ ਤਿੰਨ ਦੀ ਸੀ, ਤੇ ਵੈਸੇ ਕੈਂਸਲ ਕਰਾਤੀ, ਮੇਰੇ ਰਿਸ਼ਤੇਦਾਰ ਸੀ ਉੱਥੇ ਤੇ ਉਹ ਫਿਰ ਉਹਨਾਂ ਨੇ ਉੱਧਰ ਦਾ ਕੈਂਸਲ ਕਰਾ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਦੀਆਂ ਧਾਹਾਂ ਤੁਸੀਂ ਸੁਣੀਆਂ, ਵੇਖੀਆਂ।
ਤੇ ਤੀਹ ਤਰੀਕ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਡੈਥ ਹੋ ਗਈ। ਅੱਜ ਮੇਰੇ ਖਿਆਲ ਦੇ ਵਿੱਚ ਮਹੀਨਾ ਨਹੀਂ ਹੋਇਆ ਤੇ ਭੈਣ ਨੇ ਇੰਨਾ ਜ਼ਿਆਦਾ ਰੋ ਕੇ ਸਾਨੂੰ ਫੋਨ ਕੀਤਾ ਕਿ ਮੇਰੇ ਘਰ ਦੇ ਹਾਲਾਤ ਤੁਸੀਂ ਇਹ ਵੇਖ ਸਕਦੇ ਜੇ ਕਿ ਘਰ ਦੇ ਵਿੱਚ ਮੇਰੇ ਬੱਚਿਆਂ ਦੇ ਸੁਪਨੇ ਮੇਰੇ ਆਦਮੀ ਨੇ ਜੋ ਲਏ ਸੀ ਨਾ, ਉਹ ਸਾਰੇ ਤਹਿਸ ਨਹਿਸ ਆਂਦੇ ਹੋ ਗਏ। ਸਾਰਾ ਕੁਝ ਭੈਣ ਨੇ ਵਿਖਾਇਆ ਕਿ ਬੈਗ ਪੈਕ ਹੋਇਆ ਰਹਿ ਗਿਆ। ਆਹ Visa ਜਿਹੜਾ ਮੈਂ ਤੁਹਾਨੂੰ ਵਿਖਾ ਚੁੱਕਿਆ ਵਾਂ, ਸ਼ਿੰਦਰ ਸਿੰਘ ਨਾਮ, ਪਿੰਡ ਦੂਧ, ਰਈਏ ਦੇ ਲਾਗੇ ਪਿੰਡ ਵਾ, ਪਿੰਡ ਦੂਧ। ਇਸ ਪਿੰਡ ਦੀ ਭੈਣ, ਭੈਣ ਨਾਂ ਕੀ ਤੁਹਾਡਾ?
ਅਮਨਦੀਪ ਕੌਰ।
ਅਮਨ, ਭੈਣ ਅਮਨਦੀਪ ਕੌਰ, ਸ਼ਿੰਦਰ ਦੀ ਵਾਈਫ। ਤੇ ਇਹ ਪੁੱਤ ਨਾਂ ਕੀ?
ਸਿੰਦਰ ਸਿੰਘ ਜੀ ਵੀਰ ਜੀ,
ਮੇਰਾ ਨਾਮ ਮਨਜੋਤ ਕੌਰ।
ਮਨਜੋਤ। ਹਾਂਜੀ, ਸ਼ਿੰਦਰ ਸਿੰਘ ਤੇ ਇਹ ਮਨਜੋਤ ਸਿੰਘ ਤੇ ਫਤਿਹ ਸਿੰਘ।
ਸਿੰਦਰ ਸਿੰਘ, ਫਤਿਹ ਸਿੰਘ ਤੇ ਮਨਜੋਤ ਕੌਰ।
ਹਾਂਜੀ, ਮਨਜੋਤ ਕੌਰ ਤੇ ਫਤਿਹ ਸਿੰਘ ਦੋ ਬੱਚੇ ਇਸ ਭੈਣ ਦੇ। ਤੀਹ ਤਰੀਕ ਨੂੰ ਡੈਥ ਹੋ ਗਈ ਆ। ਤੁਸੀਂ ਭੈਣ ਦੀਆਂ ਤਾਹਾਂ ਵੇਖ ਰਹੇ ਜੇ, ਪਿੱਛੇ ਭੈਣ ਹਜੇ ਤੱਕ ਅੱਥਰੂ ਨਹੀਂ ਰੁਕਣ ਦੇ। ਮੇਰੇ ਖਿਆਲ ਦੇ ਵਿੱਚ ਮੈਨੂੰ ਰੋਣ ਲਈ ਮਜਬੂਰ ਇਸ ਭੈਣ ਨੇ, ਮੈਂ ਜੇ ਰੋਣਾ ਆਵੇ ਤੇ ਇੱਥੋਂ ਤੱਕ ਰੋਕ ਲਈਦਾ ਵਾ, ਪਰ ਜਦੋਂ ਐਸੇ ਐਸੇ ਦੁੱਖ ਵੇਖੀਦੇ ਆ ਨਾ ਤੇ ਉਦੋਂ ਉਦੋਂ ਨਹੀਂ ਰੋਣਾ ਰੁਕਦਾ। ਇਸੇ ਕਰਕੇ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਮੈਂ ਤੁਹਾਡੇ ਕੋਲ ਕਿਹੜੀ ਗੁਹਾਰ ਲਾਵਾਂ। ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ। ਤੁਸੀਂ ਘਰ ਦੇ ਹਾਲਾਤ ਤੁਸੀਂ ਵੇਖਦੇ ਜੇ ਕਿ ਸੋਹਣੀ ਕਮਾਈ ਕਰਨ ਲਈ ਬਾਹਰਲੇ ਮੁਲਕ ਦੇ ਵਿੱਚ ਪੈਸੇ ਚੁੱਕ ਚੁਕਾ ਕੇ ਇਕੱਠੇ ਕੀਤੇ, Visa ਲਵਾਇਆ, ticket ਕਰਾਈ ਤੇ ticket ਆਖਰ ਨੂੰ ਉਸ ਭੈਣ ਨੂੰ ਬਦ ਬਦਨਸੀਬ ਭੈਣ ਨੂੰ ਉਹ ticket ਕੈਂਸਲ ਕਰਾਉਣੀ ਪੈ ਗਈ। ਕਿਉਂ? ਕਿਉਂਕਿ ਡੈਥ ਹੋ ਗਈ, ਡੈਥ ਹੋ ਗਈ। ਹੁਣ ਹੁਣ ਤੁਸੀਂ ਦੱਸੋ ਕਿ ਇਹ ਇਹ ਰੋਣਾ ਅਸੀਂ ਕਢਾਇਆ ਵਾ ਇਹਦਾ? ਕਈ ਵੀਡੀਓ ਦੇ ਵਿੱਚ ਬੋਲਦੇ ਆ ਨਾ ਕਿ ਤੁਸੀਂ ਰੋਣਾ ਕਢਾਉਂਦੇ ਆ, ਰੋਣਾ ਮੈਂ ਕਢਾਉਂਦੇ ਆ ਇਹਨਾਂ ਦਾ।
ਵੀਰ ਜੀ, ਮੇਰਾ ਰੋਣਾ ਸੀ ਨਹੀਂ ਕਢਾਉਂਦੇ, ਮੈਂ ਬਹੁਤ ਦੁਖੀ ਜੇ, ਮੈਂ ਬਹੁਤ ਦੁਖੀ ਵੀਰੇ। ਮੈਂ ਵੀਰ ਜੀ ਹੁਣ ਇਹ ਘਰ 'ਚ ਜੀਵ ਨਹੀਂ ਸਾਡਾ ਲੱਗਦਾ। ਮੈਨੂੰ ਅੱਗੇ ਆਸ ਹੁੰਦੀ ਚੱਲ ਮਹੀਨੇ ਬਾਅਦ ਬੈਗ ਚੁੱਕ ਕੇ ਆਉਂਦੇ ਸੀ, ਹੁਣ ਵੀਰ ਜੀ ਮੇਰੀ ਆਸ ਮੁੱਕ ਚੁੱਕੀ ਹੈ, ਮੁੱਕ ਚੁੱਕੀ ਵੀਰੇ ਮੇਰੀ ਆਸ, ਮੇਰੀ ਆਸ ਮੁੱਕ ਗਈ ਆ ਵੀਰੇ।
ਹਾਂ, ਥੋੜਾ ਅੱਗੇ ਆ ਜਾਓ, ਅੱਗੇ ਆ ਜਾਓ।
ਹੁਣ ਮੇਰੀ ਆਸ ਮੁੱਕ ਗਈ। ਅੱਗੇ ਮੈਂ ਨੀ ਮਹੀਨੇ ਬਾਅਦ ਕਹਿੰਦੇ ਸੀ ਕਿ ਮੈਂ ਮਨਾਉਣਾ, ਮੈਨੂੰ ਕੋਈ ਰਈਏ ਘਲਾਓ ਕਿਸੇ ਨੂੰ ਲੈਣ ਵਾ, ਤੇ ਹੁਣ ਮੈਂ ਮੇਰੀ ਤੇ ਆਸ ਮੁੱਕ ਗਈ, ਹੁਣ ਮੈਂ ਕੀ ਕਰੂੰਗੀ? ਨਾ ਮੈਨੂੰ ਕੋਈ ਫੋਨ ਦੀ ਆਸ ਰਹਿ ਗਈ ਭੈਣ ਭਰਾ ਦੀ ਵੀ ਚੱਲ ਬਈ ਮੈਨੂੰ ਕੋਈ ਆਸਰਾ ਹੋਊਗਾ। ਮੈਂ ਹੁਣ ਤੁਹਾਡੇ ਵਰਗੇ ਵੀਰਾਂ ਦੇ ਗਾੜੀ ਇਹ ਹੱਥ ਜੋੜਦੀ ਕਿ ਮੇਰੇ ਬੱਚਿਆਂ ਦੇ ਵਿੱਚ ਸੁਪਨੇ ਪੂਰੇ ਕਰਵਾ ਦਿਓ ਕਿਤੇ। ਹਾਂਜੀ, ਪੁੱਛ ਲਓ ਬੇਟੀ ਨੂੰ ਕੀ ਸੁਪਨੇ ਪਾਪਾ ਦੇ ਕੀ ਕਹਿੰਦੇ ਹੁੰਦੇ।
ਦੱਸੋ ਕੀ ਕੀ ਸੁਪਨਾ? ਪਾਪਾ ਇੱਥੇ ਬੈਠੋ ਨਾ ਮੇਰਾ ਪੁੱਤ ਆ। ਹਾਂਜੀ ਮੇਰੇ ਪੁੱਤ, ਰੋਣਾ ਨਹੀਂ ਹੈ, ਰੋਣਾ ਨਹੀਂ ਹੈ, ਰੋਣਾ ਨਹੀਂ ਹੈ।
ਹੂੰ। ਆਪਣੀ ਮਾਂ ਨੂੰ ਵੇਖ ਕੇ ਰੋਂਦੀ ਆ, ਆਪਣੀ ਮਾਂ ਨੂੰ ਵੇਖ ਕੇ ਇੰਨਾ ਕੁ ਜ਼ਿਆਦਾ ਮਨ ਭਰਿਆ ਭੈਣ ਨੇ ਕਿ ਮੇ- ਮੇਰੇ ਕੋਲ ਗੱਲ ਨਹੀਂ ਆਉਂਦੀ। ਮੈਂ ਤੁਹਾਡੇ ਸਾਹਮਣੇ ਕੀ ਗੱਲ ਕਰਾਂ ਇਸ ਪਰਿਵਾਰ ਦੀ। ਬੜੇ ਪਰਿਵਾਰਾਂ ਦੀ ਮੈਨੂੰ ਫੋਨ ਆਉਂਦੇ ਨੇ, ਬੜੇ ਪਰਿਵਾਰਾਂ ਦਾ ਮੈਨੂੰ ਪਰਿਵਾਰਾਂ ਦੇ ਮੈਨੂੰ ਫੋਨ ਆਉਂਦੇ ਨੇ ਕਿ ਜੇ ਇਸ ਪਰਿਵਾਰਾਂ ਦੀ ਕੀ ਮਦਦ ਹੋਣੀ ਬਾਕੀ ਆ, ਕਿ ਸਾਡਾ ਕੁਝ ਨਾ ਕੁਝ ਸੋਚੋ। ਤੇ ਇਸ ਪਰਿਵਾਰ, ਇਸ ਭੈਣ ਨੇ ਜੋ ਫੋਨ ਦੇ ਉੱਤੇ ਮੈਨੂੰ ਕਿਹਾ ਨਾ ਕਿ ਮੇਰੇ ਘਰ ਦੇ ਹਾਲਾਤ ਜਿਹੜੇ ਤਰੀਕੇ ਨਾਲ ਰੋ ਕੇ ਕਿਹਾ ਕਿ ਜਿਹੜੇ ਤਰੀਕੇ ਨਾਲ ਦੋ ਤਿੰਨ ਮਿੰਟ ਮੇਰੇ ਨਾਲ ਫੋਨ ਦੇ ਉੱਤੇ ਨੇ ਆਪਣੇ ਘਰ ਦੇ ਹਾਲਾਤ ਜਦੋਂ ਬਿਆਨ ਕੀਤੇ ਆ ਤੇ ਦੋ ਤਿੰਨ ਮਿੰਟ ਰੋਂਦੀ ਰਹੀ ਆ। ਮੈਂ ਰਈਏ ਰਈਏ ਲਾਗੇ ਕਿਤੇ ਕੰਮ ਆਉਣਾ ਸੀ ਤੇ ਮੈਂ ਭੈਣ ਨੂੰ ਅੱਜ ਹੀ ਫੋਨ ਆਇਆ ਤੇ ਮੈਂ ਅੱਜ ਹੀ ਭੈਣ ਕੋਲ ਦੌੜਿਆ ਚੱਲਿਆ ਆਇਆ ਕਿ ਮੇਰੇ ਕੋਲ ਰੋਣਾ ਸੁਣਿਆ ਨਹੀਂ ਗਿਆ, ਜਿਹੜੇ ਤਰੀਕੇ ਨਾਲ ਭੈਣ ਨੇ ਹਾਲਾਤ ਆਪਣੇ ਸਾਹਮਣੇ ਦੱਸੇ ਦੱਸੇ ਆ ਤੁਹਾਡੇ ਸਾਹਮਣੇ। ਤੇ ਵੇਖੋ ਪੁੱਤ, ਰੋਣਾ ਰੋਣਾ ਨਹੀਂ। ਹੁਣ ਮੈਂ ਇਹਨਾਂ ਨੂੰ ਦਿਲਾਸਾ ਕੀ ਦੇਵਾਂ, ਇਹਨਾਂ ਨੂੰ ਕੀ ਦਿਲਾਸਾ ਦੇਵਾਂ ਕਿ ਮੈਂ ਉਹਨੂੰ ਵਾਪਸ ਲੈ ਆਉਂਗਾ ਜਾਂ ਤੁਸੀਂ ਸਾਰੇ ਜਾਣੇ ਵਾਪਸ ਲੈ ਆਓਗੇ ਉਹਨੂੰ? ਛਿੰਦਰ ਸਿੰਘ ਜੇ ਇਸ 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 ਪਰਿਵਾਰ ਦਾ ਮੁਖੀ ਸੀ, ਇਸ ਭੈਣ ਉਹਦੇ ਸਿਰ ਤੇ ਉੱਡੀ ਫਿਰਦੀ ਸੀ। ਜਿਹੜੇ ਜਿਹੜੀਆਂ ਗੱਲਾਂ ਤੁਸੀਂ ਸਾਰੀਆਂ ਸੁਣ ਚੁੱਕੇ ਜੇ ਭੈਣ ਦੀਆਂ, ਕੋ ਕੀ ਕੁਛ ਘਰ ਦੇ ਵਿੱਚ ਆਂਦੇ ਕਿ ਇਸ ਪਿੰਡ ਦੇ ਵਿੱਚ, ਸਾਰੇ ਪਿੰਡ ਦੇ ਵਿੱਚ ਜਾ ਕੇ ਪੁੱਛੋ ਕਿ ਉਹ ਬੰਦਾ ਹੈ ਕਿਹੋ ਜਿਹਾ ਸੀ। ਆਂਦੇ ਕਿ ਮੇਰੇ ਇੱਕ ਗੱਲ ਦੇ ਉੱਤੇ ਫੁੱਲ ਚੜਾਉਂਦਾ ਸੀ, ਇੰਨਾ ਜ਼ਿਆਦਾ ਪਿਆਰ ਸੀ, ਮਤਲਬ ਕਿ ਭਾਵ ਕਿ ਦੋਵਾਂ ਜੀਆਂ ਦਾ ਕਿੰਨਾ ਜ਼ਿਆਦਾ ਪਿਆਰ ਸੀ। ਭੈਣ ਦੇ ਹਜੇ ਤੱਕ ਅੱਥਰੂ ਨਹੀਂ ਰੁਕਣ ਦੇ। ਰੋਣਾ ਨਹੀਂ। ਇਹ ਕਿੰਨਾ ਵੱਡਾ ਜੇਰਾ ਵਾ, ਅੱਖਾਂ ਦੇ ਵਿੱਚ ਅੱਥਰੂ ਆ ਤੇ ਪਰ ਮੂੰਹ ਦੇ ਐਕਸਪ੍ਰੈਸ਼ਨ ਚੇਂਜ ਕਰਨ ਨੂੰ ਬੱਚਾ ਨਹੀਂ ਕਰ ਰਿਹਾ ਕਿਉਂਕਿ ਜੇਰਾ ਤਗੜਾ। ਪੁੱਤ ਕੀ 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 ਪਾਪਾ ਕੀ ਕਹਿੰਦੇ ਹੁੰਦੇ ਸੀ, ਸੁਪਨਾ ਕੀ ਕਹਿੰਦੇ ਹੁੰਦੇ ਸੀ?
ਪਾਪਾ ਕਹਿੰਦੇ ਹੁੰਦੇ ਸੀ ਵੀ ਇਹ ਨਾ ਮੈਂ ਤੂੰ ਪੜ੍ਹ ਲਿਖ ਕੇ ਤੈਨੂੰ ਮੈਂ ਇਹ ਨਾ ਮੈਂ ਤੈਨੂੰ ਪੁਲਿਸ ਬਣਾਊਂਗਾ, ਮੈਂ ਤੈਨੂੰ ਵੱਡੇ ਸਕੂਲੇ ਪਾਊਂਗਾ।
ਅੱਛਾ, ਤੇ ਤੁਸੀਂ ਵੱਡੇ ਸਕੂਲੇ ਪੜ੍ਹਨਾ ਤੁਸੀਂ ਹੈਂ? ਤੁਸੀਂ ਪੜ੍ਹ ਤੁਸੀਂ ਪੜ੍ਹਾਈ ਦੇ ਵਿੱਚ ਠੀਕ ਹੋ?
ਹਾਂਜੀ। ਹਾਂਜੀ।
ਹੈਂ, ਤੇ ਆਪਾਂ ਇਹ, ਵੱਡੇ ਆਫੀਸਰ ਬਣਨਾ ਹੈਂ।
ਹਾਂਜੀ।
ਇਹ ਕਿਹਦਾ ਸੁਪਨਾ ਸੀ?
ਇਹ ਮੇਰੇ ਪਾਪਾ ਦਾ।
ਪਾਪਾ ਦਾ। ਪਾਪਾ ਦਾ ਨਾਮ ਕੀ ਹੈ?
ਪਾਪਾ ਦਾ ਨਾਂ ਸ਼ਿੰਦਰ ਸਿੰਘ।
ਸ਼ਿੰਦਰ ਸਿੰਘ।
ਹਾਂਜੀ।
ਇਹ ਤੇ ਮੇਰਾ ਪੁੱਤ ਵਾ। ਹੈਂ ਹੈਂ ਤੁਸੀਂ ਤੁਸੀਂ ਪੁੱਤ ਦੀ ਧੀ ਦੀ ਪੁਕਾਰ ਸੁਣੀ ਜੇ? ਹੈ, ਧੀ ਦੀ ਪੁਕਾਰ ਸੁਣੀ ਜੇ? ਇਸ ਭੈਣ ਦੇ ਅੱਥਰੂ ਤੁਸੀਂ ਵੇਖੇ ਜੇ? ਤੁਸੀਂ ਤੁਸੀਂ ਸਾਰਾ ਕੁਝ ਕਰ ਸਕਦੇ ਜੇ। ਮੈਨੂੰ ਕਹਿਣ ਦੀ ਲੋੜ ਨਹੀਂ ਹੈ ਤੁਹਾਨੂੰ, ਮੈਨੂੰ ਤੁਹਾਨੂੰ ਕਹਿਣ ਦੀ ਇਹ ਲੋੜ ਨਹੀਂ ਹੈ ਕਿ ਇਸ ਪਰਿਵਾਰ ਦੀ ਮਦਦ ਕਰੋ। ਤੁਸੀਂ ਸਾਰਾ ਕੁਝ ਕਰਨ ਦੇ ਤੁੱਲ ਹੈਗੇ ਜੇ, ਸਾਰਾ ਕੁਝ ਕਰ ਸਕਦੇ ਜੇ। ਇਸੇ ਕਰਕੇ ਇਸ ਪਰਿਵਾਰ ਦੇ ਜਿਹੜੇ ਸੁਪਨੇ ਨੇ ਨਾ, ਇਹ ਤੁਸੀਂ ਪੂਰੇ ਕਰ ਸਕਦੇ ਜੇ। ਇਸ ਪਰਿਵਾਰ ਦੇ ਕਮਾਉਣ ਵਾਲਾ ਇਸ ਵੇਲੇ ਕੋਈ ਨਹੀਂ ਗਾ, ਕੋਈ ਪ੍ਰਸ਼ਾਦਾ ਪਾਣੀ ਨਹੀਂ ਆ, ਕੋਈ ਬਾਹਰੋਂ ਕੋਈ ਜਿਹੜੀਆਂ ਹੋਰ ਲੋੜਾਂ ਹੁੰਦੀਆਂ ਨੇ, ਕੋਈ ਲੋੜ ਨਹੀਂ ਇਹਨਾਂ ਕੋਲ ਹੈਗੀ।
ਇਹਨਾਂ ਕੋਲ ਕੋਈ ਐਸੀ ਆਮਦਨ ਨਹੀਂ ਹੈਗੀ ਕਿ ਜਿਹੜਾ ਆਪਣਾ ਘਰ ਸਹੀ ਤਰੀਕੇ ਨਾਲ ਚਲਾ ਸਕਣ। ਰੋਣਾ ਧੋਣਾ ਤੇ ਇਹਨਾਂ ਦੇ ਉਮਰਾਂ ਦੇ ਲਈ ਇਸ ਭੈਣ ਦੇ ਲਈ ਰਹਿ ਗਿਆ। ਰੋਣਾ ਧੋਣਾ ਸਾਰਾ ਕੁਝ ਇਸ ਭੈਣ ਨੇ ਅਗਲੇ ਪਾਸੇ ਹੰਢਾਉਣਾ ਆਪਣਾ। ਹੁਣ ਵੇਖੋ ਜੀ, ਇਹ ਤੁਸੀਂ ਸਾਰਾ ਕੁਝ ਕਰ ਸਕਦੇ ਜੇ, ਮੈਨੂੰ ਜ਼ਿਆਦਾ ਕੁਝ ਬਿਆਨ ਕਰਨ ਦੀ ਲੋੜ ਨਹੀਂ ਪੈਣੀ। ਤੁਸੀਂ ਵੀਡੀਓ ਦੇ ਵਿੱਚ ਤੁਸੀਂ ਸਾਰਾ ਕੁਝ ਵੇਖਿਆ। ਇਸ ਮੇਰੇ ਪੁੱਤ ਦੇ ਮਨਜੋਤ ਕੌਰ, ਮਨਜੋਤ ਕੌਰ ਹੈ ਨਾ, ਮਨਜੋਤ ਕੌਰ ਦੇ ਤੁਸੀਂ ਅਥਰੂ ਵੇਖੇ ਆ, ਇਸ ਭੈਣ ਦੇ ਅਥਰੂ ਵੇਖੇ ਆ ਤੁਸੀਂ। ਹੁਣ ਹੁਣ ਮੈਨੂੰ ਮੈਨੂੰ ਲੱਗਦਾ ਨਹੀਂ ਆ ਕਿ ਮੈਨੂੰ ਕੁਝ ਬਿਆਨ ਕਰਨਾ ਪਵੇਗਾ। ਤੁਸੀਂ ਮੇਰੇ ਮੈਂ ਪਹਿਲੋਂ ਵੇਖੋ ਜੀ, ਹੁਣ ਤੋਰਾ ਫੇਰਾ ਥੋੜ੍ਹਾ ਜਿਹਾ ਵਧਿਆ ਵਾ, ਤਾਂ ਕਰਕੇ ਪਰਿਵਾਰਾਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਵਾ। ਮੈਂ ਕਦੀ ਰੋਂਦਾ ਨਹੀਂ ਹੁੰਦਾ। ਮੇਰੇ ਘਰ ਵਧੋ ਵਧੀ ਭੈਣ ਨੇ ਜਿਹੜੇ ਤਰੀਕੇ ਨਾਲ ਆਪਣਾ ਬਿਆਨ ਕੀਤਾ ਨਾ ਦੁੱਖ, ਤੇ ਇਹ ਅਥਰੂ ਜਿਹੜੇ ਆ ਅੱਖਾਂ ਦੇ ਵਿੱਚ ਆਉਣ ਲੱਗੇ ਟਾਈਮ ਨਹੀਂ ਲੱਗੇ। ਬਾਕੀ ਤੁਹਾਡੇ ਘਰ ਇਹੋ ਗੁਹਾਰ ਵਾ, ਇਹਨਾਂ ਦਾ ਘਰ ਭਰ ਦਈਏ। ਇਹਨਾਂ ਦਾ ਇਹਨਾਂ ਦੇ ਘਰ ਦੇ ਵਿੱਚ ਵੇਖੋ ਜੇ ਤੁਸੀਂ ਵੇਖੋ, ਕੋਈ ਪਲਸਤਰ ਨਹੀਂ, ਕੋਈ ਕੁਛ ਨਹੀਂ, ਕੋਈ ਦਰਵਾਜ਼ਾ ਨਹੀਂ ਆ, ਕੋਈ ਆ ਮੇਨ ਦਰਵਾਜ਼ਾ ਨਹੀਂ ਆ। ਮੈਂ ਆ ਵੇਖੋ ਤੁਸੀਂ, ਆ ਬੜਾ ਜਿਹਾ ਵਿਖਾ ਦਿਓ। ਕੋਈ ਕੋਈ ਵੀ ਬਾਥਰੂਮ ਦਾ ਦਰਵਾਜ਼ਾ ਨਹੀਂ ਆ। ਉਹ ਸਾਹਮਣੇ ਬਾਥਰੂਮ ਆ, ਬਾਥਰੂਮ ਦਾ ਦਰਵਾਜ਼ਾ ਨਹੀਂ ਆ। ਹੈਂ, ਤੇ ਉਹ ਬੱਚੇ ਇੱਥੇ ਕਿਹੜੇ ਤਰੀਕੇ ਨਾਲ ਆਪਣਾ ਸਰਵਾਈਵ ਕਰਦੇ ਹੋਣਗੇ? ਠੰਡ ਇੰਨੀ ਜ਼ਿਆਦੀ ਹੈ ਤੇ ਆਹ ਦਰਵਾਜ਼ਾ ਹੀ ਨਹੀਂ ਹੈਗਾ। ਆਹ ਵੇਖੋ, ਆਹ ਦਰਵਾਜ਼ਾ ਹੈਗਾ ਇੱਥੇ ਕੋਈ ਹੈ ਇੱਥੇ? ਜੇ ਇੱਥੇ ਦਰਵਾਜ਼ਾ, ਇੱਥੇ ਇੰਨੀ ਇੰਨੀ ਠੰਡ ਆਉਂਦੀ ਹੈ, ਇੰਨੀ ਠੰਡ ਦੇ ਵਿੱਚ ਬੱਚੇ ਆਪਣੇ ਕੀ ਨਾਂ ਦਾ ਕਿਹੜੇ ਤਰੀਕੇ ਨਾਲ ਭੈਣ ਆਪਣੇ ਆਦਮੀ ਤੋਂ ਬਗੈਰ ਲੈ ਕੇ ਪੈਂਦੀ ਹੋਊਗੀ ਬੱਚਿਆਂ ਨੂੰ। ਹੁਣ ਤੁਹਾਨੂੰ ਸਾਰਿਆਂ ਨੂੰ ਆਪੋ ਆਪਣੀ।
ਵੀਰ ਜੀ, ਮੇਰਾ ਬੇਟਾ ਤਿੰਨ ਵਜੇ ਉੱਠ ਕੇ ਰੋ ਪੈਂਦਾ ਕਿਉਂਕਿ ਉਹ ਜਾਂਦਾ ਹੈ ਨਾ ਬਾਥਰੂਮ ਬੂਥਰੂਮ ਕਰਨਾ।
ਹਾਂਜੀ,
ਤਿੰਨ ਵਜੇ ਮੇਰੇ ਨਾਲ ਹੀ ਸੌਂਦਾ ਉਦੋਂ ਦਾ, ਨਹੀਂ ਤੇ ਅਲੱਗ ਸੌਂਦਾ ਹੁੰਦਾ ਹੈ ਆਪਣੀ ਰਜਾਈ ਲੈ ਕੇ।
ਹਾਂ
ਹੁਣ ਵੀਰ ਜੀ ਮੇਰੇ ਨਾਲ ਹੀ ਸੌਂਦਾ ਤੇ ਜਦੋਂ ਮਰਜ਼ੀ ਘਾਵਾ ਮਾਰਨ ਲੱਗ ਪੈਂਦਾ, ਬਾਹਰ ਨਹੀਂ ਰੋਂਦਾ ਜਾਂ ਕਿਸੇ ਨੂੰ ਮਹਿਸੂਸ ਨਹੀਂ ਹੁੰਦਾ। ਘਰ ਇੰਨਾ ਰੋਂਦਾ ਵਾ, ਫਿਰ ਲਾਗੇ ਲਾਗੇ ਚੁੱਪ ਕਰਾਉਣ ਆਉਂਦੇ ਆ।
ਹਾਂ ਹਾਂ
ਜਿੰਨੇ ਮਰਜ਼ੀ ਵੀਰ ਜੀ ਪੁੱਛ ਸਕਦੇ ਆ। ਬੱਚਾ ਮੇਰੇ ਬਹੁਤ ਭੋਲਾ, ਸਾਰੇ ਪਿੰਡ 'ਚ ਪਤਾ।
ਹਾਂ ਹਾਂ ਵੀਰ ਵੀਰ ਦੀ ਫੋਟੋ ਹੈਗੀ?
ਫਤਿਹ ਸਿੰਘ ਬਹੁਤ ਭੋਲਾ ਮੇਰਾ। ਹਾਂਜੀ।
ਹਾਂ, ਨਹੀਂ, ਤੁਹਾਡੇ ਹਸਬੰਡ ਦੀ,
ਹਾਂਜੀ, ਉਹ ਵੇਖੋ ਆ
Shinder Singh, late expire on ਇਕੱਤੀ ਬਾਰਾਂ ਦੋ ਹਜ਼ਾਰ ਚੌਵੀ।
Sardar ji.
ਸ਼ਿੰਦਰ ਸਿੰਘ ਕਿੱਡੀ ਸੋਹਣਾ ਸਰਦਾਰ, ਇਸ ਪਰਿਵਾਰ ਦਾ ਚਿਰਾਗ ਜਿਹੜਾ ਵਾ ਬੁਝ ਗਿਆ, ਪਰ ਇਸ ਇਸ ਪਰਿਵਾਰ ਦੇ ਚਿਰਾਗ ਨੂੰ ਬੁਝਣ ਅਸੀਂ ਨਹੀਂ ਦੇਣਾ। ਹਰ ਮਹੀਨੇ ਦਾ ਰਾਸ਼ਨ ਜਿਹੜਾ ਵਾ ਉਹ ਹਿੰਮਤ ਐਨ ਜੀ ਓ ਵੱਲੋਂ ਭੈਣ ਨੇ ਲੈ ਕੇ ਜਾਇਆ ਕਰਨਾ। ਜਿੰਨਾ ਵੀ ਰਾਸ਼ਨ ਲੱਗਦਾ ਨਾ, ਉਹ ਸਾਰਾ ਰਾਸ਼ਨ ਇਹਨਾਂ ਨੂੰ ਮਿਲ ਜਾਇਆ ਕਰਨਾ। ਅੱਜ ਮੈਂ ਐਲਾਨ ਕਰ ਚੱਲਿਆ। ਬਾਕੀ ਦੀ ਜ਼ਿੰਮੇਵਾਰੀ ਤੁਹਾਡੀ ਸਾਰਿਆਂ ਦੀ ਜੀ, ਤੁਸੀਂ ਸਾਰਾ ਕੁਝ ਕਰ ਸਕਦੇ ਜੀ। ਮੈਂ ਇੰਨੀਆਂ ਮੈਨੂੰ ਕਾਲਾਂ ਆਉਂਦੀਆਂ ਵਾ ਕਿ ਸਾਡੇ ਫਲਾਣੇ ਜਗ੍ਹਾ ਆਹ ਦੁੱਖ ਆ, ਫਲਾਣੀ ਜਗ੍ਹਾ ਆਹ ਦੁੱਖ ਵਾ, ਤੇ ਪਰ ਉਹਦੇ ਵਿੱਚੋਂ ਅਸੀਂ ਤਿੰਨ ਜਾਂ ਚਾਰ ਇਨਕੁਆਇਰੀਆਂ ਕੱਢਦੇ ਹਾਂ।
ਬਸ ਇਸ ਇਨਕੁਆਇਰੀ ਲਈ ਸਾਨੂੰ ਕੋਈ ਟਾਈਮ ਨਹੀਂ ਲੱਗਾ, ਅੱਜ ਫੋਨ ਆਇਆ ਤੇ ਅੱਜ ਹੀ ਇਹਨਾਂ ਕੋਲ ਪਹੁੰਚ ਗਏ ਸੀ। ਤੁਸੀਂ ਸਾਰਾ ਕੁਝ ਕਰ ਸਕਦੇ ਜੀ। ਤੁਸੀਂ ਇੱਕ ਟੋਕਨ ਮਨੀ ਜਿਹੜੀ ਹੈ ਨਾ ਤੁਹਾਡੀ, ਇਹਨਾਂ ਲਈ ਬਹੁਤ ਵੱਡੀ ਚੀਜ਼ ਆ। ਇਹਨਾਂ ਲਈ ਤੁਸੀਂ ਥੋੜ੍ਹੇ ਜਿਹੇ ਜਿਹੜੀ ਅਮਾਊਂਟ ਆ ਨਾ ਤੁਹਾਡੀ, ਇਹਨਾਂ ਲਈ ਬਹੁਤ ਵੱਡੀ ਚੀਜ਼ ਆ। ਤੁਸੀਂ ਸਾਰਾ ਕੁਝ ਕਰ ਸਕਦੇ ਜੇ, ਤੁਸੀਂ ਸਾਰਾ ਕੁਝ ਕਰਨ ਦੇ ਤੁੱਲ ਹੈਗੇ ਜੇ। ਮੈਨੂੰ ਜ਼ਿਆਦਾ ਕੁਝ ਬੋਲਣ ਦੀ ਲੋੜ ਨਹੀਂ ਪੈਣੀ। ਤੁਸੀਂ ਇਸ ਇਸ ਮੇਰੇ ਪੁੱਤ ਮਨਜੋਤ ਕੌਰ ਦੇ ਅੱਥਰੂ, ਭੈਣ ਦੇ ਅੱਥਰੂ ਹਜੇ ਤੱਕ ਨਹੀਂ ਰੁਕਣ ਦੇ। ਅਸੀਂ ਸਾਰਾ ਕੁਝ ਕਰ ਸਕਦੇ ਹਾਂ। ਤੇ ਭੈਣ ਨੂੰ ਤੁਸੀਂ ਦਿਲਾਸਾ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਚੱਲਣੀ ਬੜੀ ਜ਼ਿਆਦਾ ਜ਼ਰੂਰੀ ਜੇ। ਇਹ ਵੀਡੀਓ ਉਸ ਦਾਨੀ ਸੱਜਣ ਤੱਕ ਪਹੁੰਚਣੀ ਬੜੀ ਜ਼ਿਆਦਾ ਜ਼ਰੂਰੀ ਜੇ। ਤੁਹਾਡਾ ਇੱਕੋ ਇੱਕ ਸ਼ੇਅਰ, ਜੇ ਸੇਵਾ ਕੁਛ ਨਹੀਂ ਨਾ ਕਰ ਸਕਦੇ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਗਰੁੱਪਾਂ ਦੇ ਵਿੱਚ, ਆਪਣੇ WhatsApp ਦੇ ਸਟੇਟਸਾਂ ਤੇ, ਆਪਣੇ Facebook ਦੇ ਉੱਤੇ, ਜਿਹੜਾ ਵੀ ਤੁਸੀਂ ਜਿਹੜੇ ਵੀ ਤਰੀਕੇ ਨਾਲ ਤੁਸੀਂ ਸ਼ੇਅਰ ਕਰ ਸਕਦੇ ਜੇ ਨਾ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸ ਬੱਚੇ ਦੇ, ਇਸ ਬਾਪ ਦੇ, ਇਸ ਬੱਚੀ ਪ੍ਰਤੀ, ਇਸ ਇਹਦੇ ਵੱਡੇ ਭਰਾ ਪ੍ਰਤੀ ਜਿਹੜੇ ਸੁਪਨੇ ਆ ਨਾ, ਉਹ ਤੁਸੀਂ ਪੂਰੇ ਕਰ ਸਕਦੇ ਜੀ, ਹੋਰ ਕੋਈ ਨਹੀਂ ਪੂਰਾ ਕਰ ਸਕਦਾ। ਇਸੇ ਕਰਕੇ ਅੱਜ ਤੋਂ ਬਾਅਦ ਭੈਣ ਨੂੰ, ਭੈਣੇ ਰਾਸ਼ਨ ਦੀ ਕਿੱਲਤ ਨਹੀਂ ਆਏਗੀ। ਇੱਥੋਂ ਅੱਗੇ ਵੀ ਤੁਹਾਡੇ ਇੱਥੋਂ ਲਾਗੋਂ ਬੰਨੇ ਸੁਧਾਰ ਤੋਂ, ਵਡਾਲੇ ਤੋਂ ਹੋਰ ਵੀ ਬੀਬੀਆਂ ਸਾਡੇ ਕੋਲ ਰਾਸ਼ਨ ਲੈ ਕੇ ਜਾਂਦੀਆਂ, ਰਈਏ ਤੋਂ ਆਉਂਦੀਆਂ ਨੇ, ਬਿਆਸ ਤੋਂ ਆਉਂਦੀਆਂ ਨੇ, ਤੇ ਤੁਹਾਡਾ ਉਹਨਾਂ ਨਾਲ ਅਸੀਂ ਮੇਲ ਕਰਾ, ਇਕੱਠੀਆਂ ਤੁਸੀਂ ਆ ਜਾਇਆ ਕਰਨੀਆਂ। ਹਰ ਮਹੀਨੇ ਦਸ ਤਰੀਕ ਨੂੰ ਤੁਸੀਂ ਰਾਸ਼ਨ ਸਾਡੇ ਕੋਲ ਲੈ ਜਾਇਆ ਕਰਨਾ ਤੁਸੀਂ, ਠੀਕ ਹੈ ਨਾ। ਮੈਂ ਰਾਸ਼ਨ ਕਾਰਡ ਤੁਹਾਨੂੰ ਜਦੋਂ ਤੁਸੀਂ ਦਸ ਤਰੀਕ ਨੂੰ ਸਾਡੇ ਕੋਲ ਆਓਗੇ ਨਾ, ਮੈਂ ਰਾਸ਼ਨ ਕਾਰਡ ਤੁਹਾਨੂੰ ਬਣਾ ਦੂੰਗਾ ਤੁਹਾਨੂੰ, ਠੀਕ ਹੈ ਜੀ। ਇਹ ਭੈਣੇ ਉਹਨਾਂ ਚਿਰ ਤੱਕ ਖਰਚਾ ਪਾਣੀ ਚਲਾ ਲਿਓ, ਤਿੰਨ ਕੁ ਹਜ਼ਾਰ ਦੀ ਸੇਵਾ
ਵੀਰ ਜੀ, ਇਹਦੀ ਮੈਨੂੰ ਲੋੜ ਨਹੀਂ। ਮੈਂ ਨਹੀਂ ਕਿ ਮੇਰੇ ਬੱਚੇ ਦੇ ਸੁਪਨੇ ਪੂਰੇ ਹੋਣ, ਇਹਦੀ ਮੈਨੂੰ ਨਹੀਂ ਲੋੜ ਵੀਰੇ।
ਹੈਂ। ਦੇਖੋ ਹੁਣ ਮੈਂ ਇੱਥੇ ਇੱਥੇ ਮੈਂ ਕੀ ਕਵਾਂ ਹੈ ਨਾ।
ਵੀਰ ਜੀ, ਮੇਰੇ ਬੱਚਿਆਂ ਦੇ ਸੁਪਨੇ ਪੂਰੇ ਹੋਣ।
ਅੰਦ
ਮੇਰੀ ਗੁੱਡੀਆਂ ਨੂੰ ਇਹੋ ਕਹਿੰਦਾ ਹੁੰਦਾ, ਮੈਂ ਤੈਨੂੰ ਪੁੱਤ ਵੱਡੀ ਹੋਣਾ ਨਾ, ਮੈਂ ਤੈਨੂੰ ਕਬੱਡੀ 'ਚ ਖੜਨਾ, ਮੈਂ ਤੈਨੂੰ ਪੁਲਿਸ ਬਣਾਉਣਾ, ਤੇਰੇ ਵੱਡੇ ਪੈਲਸ 'ਚ ਵਿਆਹ ਕਰਨਾ।
ਆਹਾ ਹਾ
ਪਰ ਵੀਰ ਜੀ, ਸੁਪਨੇ ਤੇ ਖਤਮ ਹੋ ਚੁੱਕੇ ਆ।
ਆਹਾ ਆਹਾ ਨਹੀਂ, ਸੁਪਨੇ ਨਹੀਂ ਖਤਮ ਇਹਨਾਂ ਇਹਨਾਂ ਨੇ ਖਤਮ ਨਹੀਂ ਹੋਣ ਦੇਣੇ। ਜਿਹੜੇ ਵੇਖ ਰਹੇ ਆ ਨਾ ਤੁਹਾਨੂੰ, ਇਹਨਾਂ ਨੇ ਖਤਮ ਨਹੀਂ ਹੋਣ ਦੇਣੇ। ਆ ਆ ਆ ਸਾਡੇ ਵੱਲ ਥੋੜ੍ਹਾ ਜਿਹਾ ਲੈ ਲਓ, ਲੈ ਲਓ, ਲੈ ਲਓ ਮੇਰੀ ਭੈਣ, ਹੈਂ। ਇਹ ਤਿੰਨ ਕੁ ਹਜ਼ਾਰ ਰੁਪਈਆ, ਉਹਨਾਂ ਚਿਰ ਤੱਕ ਤੁਸੀਂ ਆਪਣਾ ਰਾਸ਼ਨ ਪਾਣੀ ਚਲਾਓ ਤੇ ਦਸ ਤਰੀਕ ਨੂੰ ਆ ਕੇ ਰਾਸ਼ਨ ਲੈ ਜਿਓ ਤੁਸੀਂ, ਠੀਕ ਹੈ ਨਾ। ਬਾਕੀ ਇਹਨਾਂ ਨੇ ਕਰਨਾ ਜੇ, ਇਹਨਾਂ ਨੇ ਇਹਨਾਂ ਦੇ ਗਾੜੀ ਗੁਹਾਰ ਲਾ ਦਿਓ ਕਿ ਤੁਸੀਂ ਕੀ ਨਾਂ ਦਾ ਮੇਰੇ ਪੁੱਤ ਤੇ ਮੇਰੇ ਧੀ ਦੇ ਸੁਪਨੇ ਜਿਹੜੇ ਤੁਸੀਂ ਕਰ ਸਕਦੇ
ਠੀਕ ਹੈ ਵੀਰ ਜੀ, ਠੀਕ ਹੈ ਵੀਰੇ, ਠੀਕ। ਮੈਂ ਤੇ ਵੀਰ ਜੀ ਇਹੋ ਕਹਿੰਦੀ ਆ ਕਿ ਮੇਰੇ ਚਲੋ ਬੇਟਾ ਵਾ, ਮੇਰੀ ਬੇਟੀ ਆ, ਇਹਨਾਂ ਦੀ ਜੋ ਵੀ ਆ, ਇਹਨਾਂ ਦੀ ਆਸਾਂ ਮੁਰਾਦਾਂ ਸੀ, ਜੋ ਇਹਨਾਂ ਦੇ ਪਾਪਾ ਦੇ ਸੁਪਨੇ ਸੀ, ਉਹ ਪੂਰੇ ਹੋ ਜਾਣ ਮੇਰੇ।
ਹੋ। ਰੋਣਾ
ਮੇਰੇ ਬੱਚੇ ਆ ਬਈ ਕਹਿੰਦੇ ਚੁੱਪ ਕੇ ਕੰਮ ਸਕੂਲ ਦਾ ਕਰਦੇ ਰਹਿਣਗੇ ਤੇ ਫਿਰ ਕਹਿਣਗੇ ਰੋ ਰੋ ਕੇ ਨੀਵੀਂ ਪਾ ਕੇ ਰੋਈ ਜਾਣਾ ਵਾ, ਤੇ ਨਾ ਮੇਰੇ ਸਾਹਮਣੇ ਰੋਂਦੇ। ਫਿਰ ਮੈਨੂੰ ਭੱਜ ਕੇ ਆਣਗੇ, ਜੱਫੀ ਪਾ ਲੈਂਦੀ ਰਾਤ, ਮੰਮਾ ਮੈਨੂੰ ਜੱਫੀ ਪਾਓ, ਪਾਪਾ ਦੀ ਯਾਦ ਬਹੁਤ ਆਉਂਦੀ ਆਂਦੀ।
ਆਹ ਹੈਂ।
ਆਂਦੀ ਪਾਪਾ ਦੀ ਯਾਦ ਬਹੁਤ ਆਉਂਦੀ ਆ। ਫਿਰ ਵੀਰ ਜੀ ਮੈਂ ਜੱਫੀ ਪਾਉਂਗੀ ਭਲਾ। ਆਂਦੀ ਮੰਮਾ, ਮੈਂ ਕਿਹਾ ਕੋਈ ਨੀ ਪੁੱਤ, ਮੈਂ ਤੁਹਾਡਾ ਪਿਓ ਆ, ਆ ਵੀ ਤੁਹਾਡਾ ਤੇਰਾ ਭਰਾ ਤੇਰਾ ਪਿਓ ਆ। ਕਹਿੰਦੀ ਨਹੀਂ ਮੰਮਾ, ਜੋ ਮਰਜ਼ੀ ਦਿਲਾਸੇ ਦੇ। ਆਂਦੀ ਸਾਨੂੰ, ਆਂਦੀ ਜੋ ਸਾਡੇ ਪਾਪਾ ਨੇ ਪਿਆਰ ਦੇਣਾ ਕਿਸੇ ਨੇ ਨਹੀਂ ਦੇਣਾ ਸਾਨੂੰ, ਏਦਾਂ ਕਹਿੰਦੀ ਜੇ। ਵੀਰ ਜੀ ਮੈਂ ਕੀ ਕਰੂੰਗੀ ਇਹਨਾਂ ਨੂੰ?
ਪੁੱਤ ਨਹੀਂ ਰੋਣਾ ਨਹੀਂ। ਧੀਆਂ ਦਾ ਧੀਆਂ ਦਾ ਆਪਣੇ ਪਿਓ ਨਾਲ ਪਿਆਰ ਤੇ ਬਹੁਤ ਜ਼ਿਆਦਾ ਹੁੰਦਾ ਨਾ। ਇਹ ਪ੍ਰਤੱਖ ਪ੍ਰਤੱਖ ਵੇਖਿਆ ਮੈਂ। ਹੈਂ ਪੁੱਤ, ਰੋਣਾ ਥੋੜੀ ਹੈ।
ਵੀਰ ਜੀ ਇੱਕ ਮਿੰਟ ਨਹੀਂ ਕਰਦੀ ਪਿਓ ਬਣਾ ਫੋਨ। ਪਾਪਾ ਨੇ ਵੀ ਕਹਿਣਾ, ਬੇਟੇ ਨੇ ਵੀ ਕਹਿਣਾ ਮੰਮਾ ਪਾਪਾ ਦਾ ਫੋਨ ਆ ਗਿਆ ਵਾ। ਜੇ ਪਾਪਾ ਨੇ ਕਿਤੇ ਨਹੀਂ ਗੱਲ ਬਣੀ, ਪੰਦਰਾਂ ਦਿਨ ਆ ਜਾਣਾ, ਤਾਂ ਵੀ ਅਸੀਂ ਕਹਿਣਾ ਕੋਈ ਗੱਲ ਨਹੀਂ ਬਹੂ, ਆ ਜਾਓ, ਆ ਜਾਓ ਤੁਸੀਂ ਘਰ ਆ ਜਾਓ, ਸਾਨੂੰ ਘਰ ਆ ਜਾਓ ਤੁਸੀਂ ਬਸ, ਕੋਈ ਗੱਲ ਨਹੀਂ। ਵੀਰ ਜੀ ਇੱਥੇ ਰਸ਼ੀਆ ਗਏ, ਚਾਰ ਲੱਖ ਰੁਪਈਆ ਖਰਾਬ ਹੋ ਗਿਆ ਮੇਰਾ।
ਤੇ ਹੁਣ ਭੈਣੇ ਜਿਹੜਾ ਪੈਸੇ ਜਿਹੜੇ ਲਾਏ ਆ, ਇਹ ਕਿਸ ਤਰ੍ਹਾਂ ਲਾਏ?
ਹਾਂਜੀ ਵੀਰ ਜੀ, ਉਹ ਕਹਿੰਦੇ ਸੀ ਵੀ ਮੈਂ ਇੱਦਾਂ ਚੁੱਕ ਚੁਕਾ ਕੇ ਲਾਏ ਸੀ, ਤੇ ਫਿਰ ਰਿਸ਼ਤੇਦਾਰ ਉਹ ਕਹਿੰਦੇ ਚਲੋ ਕੋਈ ਨਹੀਂ ਵੀ ਕਵਾਂਗੇ, ਉਹਨਾਂ ਦਸ ਦਿਨ ਦਾ ਟਾਈਮ ਦਿੱਤਾ ਸੀ।
ਅੱਛਾ, ਦਸ ਮਿੰਟ। ਇਹ ਕਿੰਨੇ ਕੁ ਪੈਸੇ ਚ ਜਿਹੜੇ
ਹਾਂਜੀ, ਅਜੇ ਵੀਰ ਜੀ ਥੋੜ੍ਹੇ ਭਰੇ ਸੀ, ਬਾਕੀ ਉਹਨਾਂ ਨੇ ਕਿਹਾ ਚਲੋ ਮਤਲਬ ਵੀ ticket ਤੋਂ ਬਾਅਦ ਚ ਦੇਣੇ।
ਉਹ ਤਰ੍ਹਾਂ ਕਿਸੇ ਦਾ ਲੈਣ ਦੇਣ ਤਾਂ ਨਹੀਂ ਕਿਸੇ ਨਾਲ ਹੈਗਾ?
ਲੈਣ ਦੇਣ ਵੀਰ ਜੀ ਸਿਰਫ ਮੇਰਾ ਲੱਖ ਰੁਪਈਆ ਹੈਗਾ ਜਿਹੜਾ।
ਲੱਖ ਕੁ ਰੁਪਈਆ ਹੈਗਾ।
ਹਾਂਜੀ, ਤੇ ਪਹਿਲਾਂ ਮੈਂ ਚਾਰ ਲੱਖ ਤੇ ਥੱਲੇ ਆ ਗਈ ਪੰਜ ਦਿਨ।
ਨਹੀਂ, ਉਹ ਸਾਰਾ ਪਿਛਲਾ ਸਾਰਾ ਤੁਹਾਡਾ ਕਲੀਅਰ ਆ?
ਹਾਂਜੀ, ਕਲੀਅਰ।
ਤੇ ਜਿਹੜਾ ਲੱਖ ਰੁਪਈਆ ਤੁਹਾਡਾ ਲੈਣ ਦੇਣ ਜਿਹੜਾ ਜਿਹੜਾ ਇਹਨਾਂ ਨੇ ਬਾਹਰ ਜਾਣਾ ਸੀ ਉਹਦੇ ਲਈ ਚੁੱਕਿਆ ਸੀ ਜਿਹੜਾ ਉਹਦੇ?
ਹਾਂਜੀ ਹਾਂਜੀ ਹਾਂਜੀ, ਉਹ ਆ ਮੇਰਾ ਲੈਣ ਦੇਣ ਦੇਣ ਵਾਲਾ। ਬਾਕੀ ਮੇਰਾ ਇਹ ਹੈ ਕਿ ਪਿਛਲਾ ਜਿਹੜਾ ਉਹ ਤੇ ਮੇਰਾ ਅੱਜ ਤੋਂ ਛੇ ਸੱਤ ਸਾਲ ਪਹਿਲੋਂ ਹੀ ਇੱਦਾਂ ਧੋਖਾ ਹੋ ਗਿਆ ਸੀ ਮੇਰੇ ਨਾਲ, ਬਾਹਰ ਗਏ ਸੀ, ਉਹ ਵੀ ਮੇਰੇ ਕੋਲ ਵੀ ਜੇ ਸਾਰਾ ਕੁਛ ਵੀਰ ਜੀ, ਇਹ ਨਹੀਂ ਕਿ ਮੈਂ ਮਤਲਬ ਵੀ ਝੂਠ ਬੋਲਦੀ, ਬਾਕੀ ਸਭ ਨੂੰ ਵੀ ਪਤਾ ਵਾ ਕਿ ਇੰਨਾ ਕੰਮ ਹੋਏ ਆ।
ਹਾਂ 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 ਹੂੰ
ਹਾਂਜੀ, ਤੇ
ਇੱਥੇ ਸੰਗਤ ਜੀ, ਮੈਂ ਮੈਨੂੰ ਮੇਰੇ ਖਿਆਲ ਦੇ ਵਿੱਚ ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ ਤੁਹਾਨੂੰ, ਤੁਸੀਂ ਸਾਰਾ ਕੁਝ ਕਰ ਸਕਦੇ ਜੀ। ਤੁਸੀਂ ਸਾਰਾ ਕੁਝ ਇਸ ਭੈਣ ਦਾ ਲੱਖ ਰੁਪਈਆ ਦਾ ਕਰਜ਼ਾ ਵਾ ਜਿਹੜਾ ਜਿਹੜਾ ਕਰਜ਼ਾ ਅਸੀਂ ਸਾਰੇ ਜਣਿਆਂ ਨੇ ਲਾਹੁਣਾ, ਤੁਸੀਂ ਲਾਹ ਸਕਦੇ ਜੀ, ਤੁਸੀਂ ਸਾਰਾ ਕੁਝ ਕਰ ਸਕਦੇ ਜੀ। ਇਸ ਬੱਚੇ, ਇਸ ਮਨਜੋਤ ਕੌਰ ਦਾ ਜਿਹੜੇ ਸੁਪਨੇ ਆ ਨਾ, ਇਹ ਤੁਸੀਂ ਸਾਰੇ ਜਣੇ ਪੂਰੇ ਕਰ ਸਕਦੇ ਜੀ। ਤੁਸੀਂ ਸਾਰੇ ਜਣੇ ਪੂਰੇ ਕਰਨ ਦੇ ਤੁੱਲ ਹੈਗੇ ਜੇ ਤੁਸੀਂ। ਇਸੇ ਕਰਕੇ ਮੈਂ ਜ਼ਿਆਦਾ ਨਾ ਬੋਲਾਂ ਅਤੇ ਇੱਥੋਂ ਮੈਂ ਤੁਹਾਡੇ ਕੋਲ ਲੈਂਦਾ ਇਜਾਜ਼ਤ। ਅਤੇ ਭੈਣ ਦੀਆਂ ਭੈਣ ਦਾ ਸਾਥ ਤੁਸੀਂ ਸਾਰੇ ਜਣੇ ਛੱਡਿਓ ਨਾ। ਭੈਣ ਅਮਨਦੀਪ ਕੌਰ, ਪਿੰਡ ਦੂਧ, ਨਜ਼ਦੀਕ ਰਈਆ, ਰਈਏ ਦੇ ਬਿਲਕੁਲ ਨਜ਼ਦੀਕ ਪਿੰਡ ਵਾ, ਅੱਠ ਕੁ ਕਿਲੋਮੀਟਰ 'ਤੇ ਦੂਧ ਪਿੰਡ, ਜਿਸ ਪਿੰਡ ਦੀ ਰਹਿਣ ਵਾਲਾ ਸ਼ਿੰਦਰ ਸਿੰਘ ਦੀ ਵਾਈਫ ਭੈਣ ਅਮਨਦੀਪ ਕੌਰ, ਉਹਦੇ ਦੋ ਛੋਟੇ ਛੋਟੇ ਬੱਚੇ ਫਤਿਹ ਸਿੰਘ ਅਤੇ ਮਨਜੋਤ ਕੌਰ। ਇਹ ਸਾਰੇ ਇਹਨਾਂ ਦੇ ਸੁਪਨੇ, ਇਹਨਾਂ ਦੇ ਬਾਪ ਦੇ ਜਿਹੜੇ ਸੁਪਨੇ ਸੀ ਨਾ, ਉਹ ਤੁਸੀਂ ਪੂਰੇ ਕ- ਕਰ ਸਕਦੇ ਸੀ, ਤੁਸੀਂ ਤੁਸੀਂ ਪੂਰੇ ਕਰ ਸਕਦੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਖੁਸ਼ ਰਹਿਣਾ, ਠੀਕ ਹੈ ਨਾ? ਰੋਣਾ ਨਹੀਂ ਆਪਾਂ।
ਵੀਰ ਜੀ ਚਾਰ ਸਾਲ ਹੋ ਗਏ ਇਹਨੂੰ ਗੁਰਦੁਆਰਾ ਸਾਹਿਬ ਜਾਂਦੀ ਡੇਲੀ ਸ਼ਾਮੀ, ਚਾਰ ਸਾਲ।
ਅੱਛਾ, ਹੈਂ
ਹਾਂਜੀ, ਮੀਂਹ ਜਾਵੇ ਹਨੇਰੀ ਜਾਏ, ਇਹਨੇ ਭੱਜੀ ਜਾਣਾ ਗੁਰਦੁਆਰਾ ਸਾਹਿਬ, ਕਹਿੰਦੇ ਇੰਨੀ ਤੇਜ਼ ਭੱਜਦੀ ਗੁਰਦੁਆਰੇ ਨੂੰ।
ਹੈਂ
ਹੁਣ ਜਾਂਦੀ ਨਹੀਂ ਜੀ ਜਿੱਦਣ ਦੇ ਪਾਪਾ ਏਦਾਂ ਹੋ ਗਏ, ਬਹੁਤ ਘੱਟ ਜਾਂਦੀ।
ਨਹੀਂ ਪੁੱਤ, ਜਾਣਾ ਗੁਰਦੁਆਰਾ ਗੁਰਦੁਆਰਾ ਸਾਹਿਬ ਜਾਣਾ, ਬਾਬਾ ਜੀ ਨੇ ਸਾਰਾ ਕੁਝ ਕਰਨਾ। ਇੱਕ ਨਾ ਭੈਣੇ, ਮੈਂ ਤੁਹਾਨੂੰ ਕਹਿ ਚੱਲਿਆ ਇੱਕ ਗੱਲ, ਆ ਲਓ, ਇਹ ਮਾਲਾ ਰੋਜ਼ ਦੀਆਂ ਜਿੰਨੀਆਂ ਫੇਰ ਸਕੋ, ਵਾਹਿਗੁਰੂ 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 ਵਾਹਿਗੁਰੂ, ਮਹਾਰਾਜ ਦਾ ਨਾਮ ਲੈਣਾ, ਇਹਨਾਂ ਨੇ ਸਾਰਾ ਕਰਨਾ ਜੀ।
ਜੀ ਵੀਰ ਜੀ, ਮੈਂ ਸੁੱਤੇ ਉੱਠਦੇ ਮਹਾਰਾਜ ਦਾ ਹੀ ਨਾਂ ਲੈਂਦੀ। ਠੀਕ ਹੈ।
ਇਸ ਮਾਲਾ ਨੂੰ ਹਮੇਸ਼ਾ ਆਪਣੇ ਨਾਲ ਰੱਖਣਾ ਤੇ ਇਹ ਸਵੇਰੇ ਉੱਠ ਕੇ ਆਪਣੇ ਧੀ ਪੁੱਤਾਂ ਦੇ ਲਈ ਇਹ ਜ਼ਰੂਰ ਫੇਰਨੀ, ਵਾਹਿਗੁਰੂ ਵਾਹਿਗੁਰੂ ਜਾਪ ਜ਼ਰੂਰ ਕਰਨਾ।
ਠੀਕ।
ਹਾਂਜੀ, ਇਹ ਸਾਡੀ ਇੱਕ ਭੈਣ ਸੀ, ਅਮਨ ਭੈਣ ਕੈਨੇਡਾ ਤੋਂ, ਉਹਨਾਂ ਨੇ ਇਹ ਸਾਨੂੰ ਆਖਿਆ ਹੈ ਕਿ ਹਰ ਇੱਕ ਘਰ ਦੇ ਵਿੱਚ ਮਾਲਾ ਜ਼ਰੂਰ ਦੇ ਕੇ ਆਇਆ ਕਰੋ, ਠੀਕ ਹੈ ਨਾ।
ਅੱਛਾ। ਠੀਕ ਹੈ।
ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਭੈਣੇ, ਤੁਹਾਡੇ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਾ ਵਾ। ਪਰ ਇਹ ਆ ਕਿ ਮੈਂ ਜੋ ਜਿੰਨਾ ਕੁ ਕੁਛ ਕ- ਕਰ ਸਕਦਾ ਹਾਂ ਨਾ, ਉਨਾ ਕੁ ਇਹਨਾਂ ਇਹਨਾਂ ਨੇ ਕਰਨਾ ਸਾਰਾ। ਰੋ ਨਾ ਮੇਰੀ ਭੈਣ, ਰੋ ਨਾ ਮੇਰੀ ਭੈਣ। ਮਹਾਰਾਜ ਤੈਨੂੰ ਚੜ੍ਹਦੀ ਕਲਾ ਬਖਸ਼ੇ, ਤੂੰ ਆਪਣੇ ਬੱਚੇ ਪਾਲ ਸਕੇ, ਤੂੰ ਆਪਣੇ ਬੱਚਿਆਂ ਨੂੰ ਵੱਡਾ ਕਰ ਸਕੇ। ਤੂੰ ਚੰਗਾ ਪੁੱਤ, ਹੈਂ, ਰੋਣਾ ਨਹੀਂ ਆਪਾਂ ਮੇਰੇ ਪੁੱਤ ਨੇ, ਠੀਕ ਹੈ? ਮੈਂ ਫੇਰ ਆਊਂਗਾ ਕਿਸੇ ਦਿਨ, ਠੀਕ ਹੈ? ਮੈਂ ਫਿਰ ਜਾਵਾਂ ਹੁਣ, ਹੈਂ?
ਵੀਰ ਜੀ, ਚਾਹ ਪਾਣੀ, ਚਾਹ ਪਾਣੀ।
ਮੈਨੂੰ ਬੱਚੀ ਬੱਚੀ ਪਾ ਦਿਓ। ਨਹੀਂ ਜਾਣੀ, ਮੈਨੂੰ ਅੱਗੇ ਕੋਈ ਉਡੀਕਣ ਦਿਆ, ਬੱਚੀ ਪਾਓ ਉੱਠ ਕੇ।
ਬਾਬੇ ਪਾਣੀ ਪੀਣਾ? ਨਹੀਂ ਬਸ।
ਹੂੰ,
ਹੋਰ ਵੀਰੇ, ਤੁਸੀਂ ਪੀਣਾ ਪਾਣੀ?
ਚੰਗਾ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਵੀਰ। ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।